ਪਦਮ ਸ਼੍ਰੀ ਡਾਕਟਰ ਸੁਰਜੀਤ ਸਿੰਘ ਪਾਤਰ ਸਾਹਿਬ ਦੀ ਅੰਤਮ ਅਰਦਾਸ ਤੇ ਪਹੁੰਚੇ ਹੋਏ ਹਾਂ। ਵੱਖ-ਵੱਖ ਅਦਾਕਾਰ, ਵੱਖ-ਵੱਖ ਕਵੀ, ਸ਼ਾਇਰ, ਫਨਕਾਰ ਨਤਮਸਤਕ ਹੋ ਰਹੇ ਨੇ। ਇਹ ਠਾਠਾਂ ਮਾਰਦਾ ਇਕੱਠ ਹੈ, ਉਹਨਾਂ ਦੇ ਪਿਆਰ ਦਾ ਸਬੂਤ ਹੈ, ਕਿੰਨੀ ਕੁ ਮੁਹੱਬਤ, ਕਿੰਨਾ ਕੁ ਅਦਬ ਸਤਿਕਾਰ। ਕਾਫੀ ਅਦਾਕਾਰ, ਗਾਇਕ, ਗੀਤਕਾਰ, ਸ਼ਾਇਰ ਪਹੁੰਚੇ ਹੋਏ ਨੇ। ਮੈਂ PB 26 news ਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਰਾਜਾ ਵੜਿੰਗ ਪਹੁੰਚੇ ਨੇ ਜੀ ਪਾਤਰ ਸਾਹਿਬ ਦੀ ਅੰਤਮ ਅਰਦਾਸ ਤੇ।
ਸਮਾਜ ਨੂੰ, ਪੂਰੀ ਦੁਨੀਆ ਨੂੰ ਔਰ ਪੂਰੀ ਦੁਨੀਆ 'ਚ, ਨਾ ਕੇਵਲ ਪੰਜਾਬ 'ਚ, ਉਹਨਾਂ ਨੇ ਆਪਣੇ ਪਰਿਵਾਰ ਦਾ ਨਾਂ ਕਰਦੇ ਹੋਏ ਪੰਜਾਬੀ ਮਾਂ ਬਹੁਤ ਉੱਚੇ ਪੱਧਰ ਤੇ ਲੈ ਕੇ ਗਏ। ਮੈਂ ਅੱਜ ਉਹਨਾਂ ਨੂੰ ਅੰਤਿਮ ਅਰਦਾਸ ਦੇ ਮੌਕੇ ਤੇ ਆਪਦੀ ਵੱਲੋਂ ਔਰ ਆਪਦੇ ਵੱਲੋਂ ਆਪਦੇ ਮਰਹੂਮ ਇਸ ਲੀਡਰ, ਲੀਡਰ ਇਹ ਨਹੀਂ ਹੈ ਕਿ ਜਿਹੜੇ ਐਮਐਲਏ ਹੁੰਦੇ ਆ ਉਹ ਲੀਡਰ ਹੁੰਦੇ, ਲੀਡਰ ਉਹ ਹੁੰਦੇ ਆ ਜਿਨ੍ਹਾਂ ਦਾ ਸਮਾਜ 'ਚ ਰੁਤਬਾ ਹੋਵੇ। ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਆਏ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਨ ਵਾਸਤੇ ਆਏ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੀ ਨਿਵਾਸ ਬਖਸ਼ਿਓ ਆਪਦੀ ਕਚਹਿਰੀ 'ਚ ਔਰ ਪਿੱਛੇ ਪਰਿਵਾਰ ਨੂੰ, ਮੇਰੇ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ।